ਵੀਰੇ, ਕੀ ਹੋਇਆ ਮਾਮਲਾ ਤੇ ਸਵੇਰੇ ਜਦੋਂ ਜਾ ਰਹੇ ਸੀਗੇ, ਕਿੰਨੇ ਕੁ ਵਜੇ ਗਏ ਤੁਸੀਂ ਤੇ ਕਿੰਨੇ?
ਅਸੀਂ ਸਵੇਰੇ ਨਾ ਅੱਠ ਵਜੇ ਗੁਰੂ ਸਾਹਿਬ ਤੋਂ ਤੁਰੇ, ਅੱਠ ਵਜੇ ਤੁਰੇ, ਲੁੱਲੂ ਕੇ ਲੰਘੇ ਅਸੀਂ ਜੀਵਾ ਰਾਈ ਕੋਲੇ ਸਾਡੇ ਨਾਲ ਹਾਦਸਾ ਹੋ ਗਿਆ ਹੈ। ਅਸੀਂ ਗੱਡੀ ਦੇ ਵਿੱਚ ਘੱਟੋ ਘੱਟ ਵੀਹ ਪੱਚੀ ਜਣੇ ਮੁੰਡੇ ਹੈਗੇ, ਕੁਛ ਮਗਰ ਬੈਠੇ, ਤਿੰਨ ਜਣੇ ਅੱਗੇ ਬੈਠੇ ਤੇ ਸਾਹਮਣੇ ਮੂਹਰੋਂ ਨਾ ਵੱਡਾ ਟਰੱਕ ਆ ਕੇ ਘੋੜਾ ਉਹ ਵੱਜਾ ਸਾਹਮਣੇ ਵਿੱਚ ਯਕਦਮ ਕਰਕੇ।
ਟਰਾਲਾ।
ਟਰਾਲਾ ਟਰਾਲਾ ਵੱਜਣ ਤੋਂ ਬਾਅਦ ਅਸੀਂ ਤਾਂ ਸਾਰੇ ਡਿੱਗ ਪਏ ਥੱਲੇ। ਮੇਰੀਆਂ ਅੱਖਾਂ ਬੰਦ ਹੋ ਗਈਆਂ। ਮੈਂ ਜਦੋਂ ਅੱਖਾਂ ਖੋਲ੍ਹਦਾ, ਕੀ ਦੇਖਦਾ, ਸਾਰੇ ਬੰਨੇ ਲਾਸ਼ਾਂ ਹੀ ਲਾਸ਼ਾਂ ਪਈਆਂ ਹੋਈਆਂ। ਕੁਛ ਬੰਦੇ ਤਾਂ ਉੱਥੇ ਮੌਕੇ 'ਤੇ ਡੈੱਡ ਹੋ ਗਏ, ਉੱਥੇ ਹੀ ਉਹਨਾਂ ਦੀ ਮੌਤ ਹੋ ਗਈ ਤੇ ਕੁਛਾਂ ਨੂੰ ਸੱਟਾਂ ਵੱਜੀਆਂ ਹੋਈਆਂ। ਕਿਸੇ ਦਾ ਹੱਥ ਟੁੱਟ ਗਿਆ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੇ ਸਿਰ ਦੇ ਦੋ ਦੋ ਹਿੱਸੇ ਹੋ ਗਏ। ਬਹੁਤ ਹੀ ਭਿਆਨਕ ਹਾਦਸਾ ਹੋਇਆ ਉੱਥੇ ਸਾਡੇ ਨਾਲ।
ਕੀ ਕਰਨ ਜਾ ਰਹੇ ਸੀਗੇ ਤੇ ਕਿੱਥੋਂ ਜਾ ਰਹੇ?
ਅਸੀਂ ਵੇਟਰ ਦਾ ਕੰਮ ਕਰਦੇ ਹਾਂ। ਅਸੀਂ ਵੇਟਰ ਕਰਨ ਜਾ ਰਹੇ ਸੀ ਜਲਾਲਾਬਾਦ ਪੈਲਸ 'ਚ।
ਤੇ ਜਦੋਂ ਇਹ ਹਾਦਸਾ ਹੋਇਆ ਵੀ ਤੁਹਾਨੂੰ ਯਕਦਮ ਤੇਰੀ ਅੱਖਾਂ ਬੰਦ ਹੋ ਗਈਆਂ ਜਾਂ ਕਿਵੇਂ ਪਤਾ ਲੱਗਾ ਵੀ ਹਾਦਸਾ ਹੋ ਗਿਆ?
ਅਸੀਂ ਮਗਰ ਬੈਠੇ, ਯਕਦਮ ਗੱਡੀ ਵੱਜੀ। ਉਦੋਂ ਪਤਾ ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਲੱਗਾ। ਜਦੋਂ ਮੇਰੀਆਂ ਅੱਖਾਂ ਖੁੱਲ੍ਹਦੀਆਂ, ਮੈਂ ਕੀ ਦੇਖਦਾ, ਸਾਰੇ ਥੱਲੇ ਪਏ ਹੋਏ। ਗੱਡੀ ਦਾ ਸਾਡੀ ਦਾ ਬੁਰਾ ਹਾਲ ਹੋ ਗਿਆ ਸੀ। ਵਿੱਚ ਜਿਹੜਾ ਡਰਾਈਵਰ ਬੈਠਾ, ਉਹਦੀ ਤਾਂ ਮੌਕੇ 'ਤੇ ਉੱਥੇ ਹੀ ਮੌਤ ਹੋ ਗਈ।
ਕਿਵੇਂ ਹੋਇਆ, ਕਿਵੇਂ ਗਲਤੀ ਕਿਹਦੀ ਲੱਗਦੀ ਹੈ ਜਿਹੜੇ ਹਾਦਸੇ?
ਗਲਤੀ ਤਾਂ ਉਹ ਡਰਾਈਵਰ ਦੀ ਹੈ, ਦੂਸਰੇ ਦੀ, ਕੈਂਟਰ ਵਾਲੇ ਦੀ ਵੱਡੀ। ਅਸੀਂ ਆਪਦੀ ਆਪਦੀ ਜਗ੍ਹਾ 'ਤੇ ਜਾ ਰਹੇ ਸੀ, ਆਪਦੀ ਸਾਈਡ 'ਤੇ। ਤੀਹ ਦੀ ਸਪੀਡ ਸੀ ਵੱਧ ਤੋਂ ਵੱਧ ਤੀਹ ਦੀ ਤੀਹ ਦੀ ਸਪੀਡ 'ਤੇ ਹੌਲੀ ਹੌਲੀ ਜਾ ਰਹੇ ਸੀ। ਉਹਨੇ ਯਕਦਮ ਆ ਕੇ ਕੈਂਟਰ ਸਾਹਮਣੇ ਮਾਰਿਆ ਗੱਡੀ ਦੇ ਵਿੱਚ।
ਇਸ ਟਾਈਮ
ਇਸ ਸਮੇਂ ਜੋ ਹਾਦਸਾ ਵਾਪਰਿਆ ਸੀਗਾ, ਉਹਦੇ ਸੰਬੰਧ ਦੇ ਵਿੱਚ ਐਸਡੀਐਮ ਸਾਹਿਬ ਇੱਥੇ ਹਾਜ਼ਰ ਨੇ, ਡੀਸੀ ਸਾਹਿਬ ਫਿਰੋਜ਼ਪੁਰ ਆਏ ਸੀਗੇ। ਅਸੀਂ ਇਹਨਾਂ ਦੇ ਪੋਸਟਮਾਰਟਮ ਕਰਾ ਕੇ ਸੰਸਕਾਰ ਕਰਾ ਰਹੇ ਹਾਂ ਤੇ ਜੋ ਲੀਗਲ ਏਡ, ਜੋ ਵੀ ਮੁਆਵਜ਼ਾ ਮਿਲਣਾ ਹੈ, ਉਹ ਡੀਸੀ ਸਾਹਿਬ ਅਨਾਉਂਸ ਕਰਨਗੇ ਤੇ ਇਹਨਾਂ ਦਾ ਫਾਇਦਾ ਕਰਨਗੇ।
ਸਰ, ਕਿਵੇਂ ਹਾਦਸਾ ਜਿਹੜਾ ਵਾਪਰਿਆ ਤੇ ਕਿੰਨੀਆਂ ਮੌਤਾਂ ਹੋ ਗਈਆਂ?
ਸਰ, ਹੁਣ ਤੱਕ ਜਿਹੜੀ ਹੈ ਅਮ, ਜਿਹੜੀ ਕੈਂਟਰ ਤੇ ਜਿਹੜਾ ਪਿਕਅਪ ਦਾ ਐਕਸੀਡੈਂਟ ਹੋਇਆ ਆਮਨੇ ਸਾਹਮਣੇ, ਇਹਦੇ ਵਿੱਚ ਗਿਆਰਾਂ ਡੈਥ ਹੋ ਚੁੱਕੀਆਂ, ਜਿਨ੍ਹਾਂ ਦਾ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ ਤੇ ਸੋਲਾਂ ਪਰਸਨ ਇੰਜਰਡ ਨੇ, ਕੁਝ ਫਰੀਦਕੋਟ, ਗੁਰੂ ਸਾਹਿਬ ਤੇ ਫਿਰੋਜ਼ਪੁਰ ਸਿਵਲ ਹਸਪਤਾਲ।
ਤੇ ਸਰ, ਕੀ ਕਾਰਵਾਈ ਹੋ ਰਹੀ ਹੈ ਵੀ ਜਿਹੜਾ ਹੁਣ?
ਸਰ, ਅਸੀਂ ਹੁਣ ਅ, ਇਹਨਾਂ ਦਾ ਪੋਸਟਮਾਰਟਮ ਕਰਾ ਰਹੇ ਹਾਂ, ਐਫ I R ਦਰਜ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਕਾਰਵਾਈ ਕਰਕੇ, ਸੰਸਕਾਰ ਕਰਾ ਕੇ ਇਹਨਾਂ ਦਾ ਜੋ ਸਰਕਾਰੀ ਮੁਆਵਜ਼ਾ ਬਣਦਾ, ਉਹਨਾਂ ਦਾ ਦਵਾਵਾਂਗੇ।
ਸਰ, ਕੀ ਗਲਤੀ ਰਹੀ, ਕਿਹਦੀ ਗਲਤੀ ਇਹਦੇ 'ਚ ਨਜ਼ਰ ਆਈ ਜਿਹੜੇ ਸ਼ੁਰੂਆਤੀ ਜਾਂਚ?
ਸ਼ੁਰੂਆਤੀ ਜਾਂਚ ਇੱਕ ਤਾਂ ਧੁੰਦ ਦਾ ਟਾਈਮ ਹੈ। ਸੈਕੰਡਲੀ, ਇਸ ਜਿਹੜੀ ਪਿਕਅਪ ਦੇ ਵਿੱਚ ਜਿਹੜੇ ਪੱਚੀ ਅ, ਇੱਕ ਡਰਾਈਵਰ ਸੀਗਾ, ਚੌਵੀ ਜਣੇ ਸਵਾਰ ਸੀਗੇ ਔਰ ਉਹ ਕੈਂਟਰ ਦਾ ਕਹਿ ਰਹੇ ਵੀ ਆਮ ਸਿੱਧਾ ਜਿਹੜਾ ਹੁਣ ਤੱਕ ਦੀ ਸਾਡੀ ਤਫਤੀਸ਼ ਤੋਂ ਪਤਾ ਸਾਹਮਣੇ ਉਹ ਕੈਂਟਰ ਆ ਰਿਹਾ ਸੀਗਾ, ਜੋ ਜਿਹਦਾ ਟਾਇਰ ਫਟਣ ਕਰਕੇ ਐਕਸੀਡੈਂਟ ਹੋਇਆ। ਇੱਕ ਪਾਸੇ ਉਹ ਸਾਈਡ ਖਿੱਚ ਗਈ ਤੇ ਇੱਕ ਪਾਸੇ।
Thank you, thank you.
ਸਰਕਾਰ ਵੱਲੋਂ ਆਰਥਿਕ ਮਦਦ ਕੀਤੀ ਜਾ ਰਹੀ ਹੈ ਪਰਿਵਾਰਾਂ ਦੀ।
ਬਿਲਕੁਲ ਜੀ, ਪਹਿਲਾਂ ਤਾਂ ਬੜੀ ਮੰਦਭਾਗੀ ਘਟਨਾ ਕਿ ਲੇਬਰ ਦੇ ਜਿਹੜੇ ਵਿਆਹ ਸ਼ਾਦੀਆਂ 'ਚ ਵਿੱਚ ਕੰਮ ਕਰਦੇ ਸੀ, ਉਹ ਇੱਕ ਪਿਕਅਪ ਵਿੱਚ ਜਾ ਰਹੇ ਸੀ ਤੇ ਘਟਨਾ ਵਾਪਰੀ ਹੈ, ਜਿਹਦੇ 'ਚ ਨੌਜਵਾਨਾਂ ਦੀ ਮੌਤ ਵੀ ਹੋਈ ਹੈ, ਜੇ ਕੋਈ ਸੀਰੀਅਸ ਵੀ ਹੈਗੇ, ਅਜੇ ਕਲੀਅਰ ਪਤਾ ਲੱਗ ਜਾਏਗਾ। ਤਾਂ ਮੈਂ ਸਵੇਰੇ ਐਕਸੀਡੈਂਟ ਜਦੋਂ ਵਾਪਰਿਆ, ਮੈਂ ਆ ਰਿਹਾ ਸੀਗਾ, ਤਾਂ ਉਦੋਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਉਹਨਾਂ ਨੂੰ ਦੋ ਦੋ ਲੱਖ ਰੁਪਈਆ ਤੇ ਜ਼ਖਮੀਆਂ ਲਈ ਫਿਲਹਾਲ ਪੰਜਾਹ ਪੰਜਾਹ ਹਜ਼ਾਰ ਰੁਪਏ, ਉਹ ਪੈਸੇ ਉਹਨਾਂ ਨੂੰ ਪਹੁੰਚ ਜਾਣਗੇ। ਇਹ ਇੱਕ ਮਦਦ ਹੈ। ਵੈਸੇ ਜਿਹੜੇ ਦੁਨੀਆ ਤੋਂ ਚਲੇ ਗਏ ਵਾਪਸ ਤਾਂ ਆਉਣੇ ਨਹੀਂ, ਪਰ ਇੱਕ ਮਦਦ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਔਰ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ ਸੀ। ਕਦੇ ਨਾ ਕਦੇ ਜਦੋਂ ਘਟਨਾਵਾਂ ਵਾਪਰਦੀਆਂ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕੋਈ ਨਾ ਕੋਈ ਅਣਗਹਿਲੀ ਹੁੰਦੀ ਹੈ, ਤਾਂ ਜਾਣਬੁੱਝ ਕੇ ਤਾਂ ਕੋਈ ਕਰਦਾ ਨਹੀਂ, ਕੁਦਰਤੀ ਹੋ ਜਾਂਦੀ ਹੈ। ਜਿਸ ਤਰ੍ਹਾਂ ਕੁਦਰਤ ਦਾ ਭਾਣਾ ਸੀ ਉਹ ਵਰਤ ਗਿਆ।
ਸਰ, ਪਰਿਵਾਰਾਂ ਨੂੰ ਵੀ ਮਿਲਣ ਵੀ ਤੁਸੀਂ ਜਾਓਗੇ, ਕਿਉਂਕਿ ਇਹ ਤਿੰਨ ਭੈਣਾਂ ਦਾ ਇੱਕ ਇੱਕ ਭਰਾ ਸੀਗਾ ਜਿਹੜਾ ਕਮਾ ਕੇ ਆਉਂਦਾ ਸੀਗਾ ਔਰ ਉਸ ਦੀ ਮੌਤ ਵੀ ਹੋ ਗਈ ਹੈ।
ਹਾਂ, ਮੈਂ ਜਾ ਰਿਹਾ। ਜਿਸ ਤਰ੍ਹਾਂ ਜਲਾਲਾਬਾਦ ਲਾਸ਼ਾਂ ਹੈਗੀਆਂ, ਐਸ ਐਸ ਪੀ ਸਾਹਿਬ ਉਹ ਪੋਸਟਮਾਰਟਮ ਕਰਾਉਣ ਲਈ ਫਿਰੋਜ਼ਪੁਰ ਲੈ ਕੇ ਜਾ ਰਹੇ ਨੇ ਤੇ ਜਿਹੜੇ ਕੁਛ ਜਲਾਲਾਬਾਦ ਦਾਖਲ ਹੈ, ਗੁਰੂ ਸਾਹਿਬ, ਫਰੀਦਕੋਟ, ਜਿੱਥੇ ਜਿੱਥੇ ਵੀ ਹੈਗੇ, ਮੈਂ ਸਾਰਿਆਂ ਕੋਲੇ ਜਾਵਾਂਗਾ।
ਸਰਕਾਰ ਵੱਲੋਂ ਪੂਰੀ ਮਦਦ ਕੀਤੀ ਹੈ।
ਬਿਲਕੁਲ ਜੀ, ਬ- ਜਿੰਨੀ ਵੀ ਕਰ ਸਕਦੇ ਹਾਂ ਅਸੀਂ। ਇੱਕ ਤਾਂ ਸਰਕਾਰ ਵੱਲੋਂ ਮਦਦ ਹੁੰਦੀ ਹੈ, ਇੱਕ ਆਪਣੇ ਤੌਰ ਤੇ ਨਿੱਜੀ ਅਸੀਂ ਜਿੰਨਾ ਵੀ ਕਰ ਸਕਦੇ ਹਾਂ ਉਹਨਾਂ ਕਰ।